ਸਤਿ ਸ੍ਰੀ ਅਕਾਲ ਜੀ, ਸਵਾਗਤ ਆ Minta Rk channel ਤੇ। ਤੁਹਾਡੇ ਸਾਹਮਣੇ ਜਿਹੜੀ ਕੋਠੀ ਪੈ ਰਹੀ ਹੈ ਨਾ, ਇਹਦਾ ਸਿਰਾ ਹੀ ਕਰਾਇਆ ਪਿਆ। ਵਾਹ ਵੀ ਵਾਹ, ਹਰਬੰਸ ਸਿਆਂ ਤੇ ਭਰਪੂਰ ਸਿਆਂ, ਬੰਦੇ ਬਾਈ ਸਿਰਾ ਦੇ, ਸਿਰੇ ਦੇ ਬੰਦੇ ਆ। ਕੰਮ ਵੀ ਠੋਕ ਕੇ ਕਰਦੇ ਤੇ ਪੈਸੇ ਵੀ ਠੋਕ ਕੇ ਲੈਂਦੇ ਆ। ਮੈਂ ਕਹਿੰਦਾ ਸ਼ਟਰਿੰਗ ਤਾਂ ਹੁੰਦੀ ਦੇਖੀ ਆ, ਬੱਲੀਆਂ ਜਿਹੀਆਂ ਫਸਾ ਦਿੰਦੇ ਆਪਾਂ, ਪਰ ਸ਼ਟਰਿੰਗ ਜਿਹੜੀ ਆਹ ਗਾਡਰਾਂ ਪਾ ਕੇ ਲੋਹੇ ਦੇ ਪੈਪ ਥੱਲੇ ਲਾ ਕੇ ਜਾਂ ਖਾ ਲੈਂਟਰ ਝੂਟਾ ਖਾ ਜੇ ਕਿਸੇ ਪਾਸਿਓਂ, ਬਹੁਤ ਸਿਰਾ ਕਰਾਇਆ ਪਿਆ ਬੰਦੇ ਦਾ। ਰਣਸੀਂਹ ਖੁਰਦ ਦੇ ਬੰਦੇ ਆ ਇਹ, ਜ਼ਿਲ੍ਹਾ ਮੋਗਾ ਦੇ। ਮੈਂ ਕਹਿੰਦਾ ਆਤੀ ਕਰਾਈ ਪਈ ਆ, ਇੰਨਾ ਜ਼ੋਰ ਕੋਈ ਨਹੀਂ ਲਾਉਂਦਾ ਮਿੱਤਰੋ ਅੱਜ ਦੇ ਟਾਈਮ 'ਚ। ਅਗਲਾ ਕਹਿੰਦਾ ਕੰਮ ਨਿਬੇੜੋ, ਬੱਲੀਆਂ ਦਿਓ ਤੇ ਤੁਰੋ। ਮੈਂ ਕਹਿੰਦਾ ਪੂਰੀ ਟੈਨਸ਼ਨ ਲੈ ਕੇ ਬੰਦੇ ਆਪਦਾ ਕੰਮ ਕਰਦੇ ਆ ਵੀ ਅਗਲੇ ਤੋਂ ਪੈਸੇ ਲੈਣੇ ਆ ਤੇ ਕੰਮ ਵੀ ਸਿਰਾ ਦੇਣਾ। ਮੈਂ ਕਹਿੰਦਾ ਸੋਚ ਹੀ ਨਹੀਂ ਸਕਦਾ ਇਹ ਇੰਨਾ ਕੋਈ ਕੋਈ। ਤੁਹਾਨੂੰ ਇੱਥੇ ਹੁਣ ਚਣਾਈ ਦਿਸੂਗੀ ਇੱਕ ਚਣਾਈ ਦਾ। ਮੈਂ ਕਹਿੰਦਾ ਚੜਾਈ 'ਚ ਦੇਖ ਨਾ ਚਣਾਈ, ਜਿੱਥੇ ਪਤਾ ਸੀਗਾ ਦਬਾਅ ਜ਼ਿਆਦਾ ਆਉਣਾ, ਆਹ ਦੇਖੋ ਜਿੱਥੇ ਲੱਗਦਾ ਸੀ ਦਬਾਅ ਜ਼ਿਆਦਾ ਆਉਣਾ, ਪਤੰਦਰਾਂ ਨੇ ਆਤੀ ਕਰਾਤੀ, ਡਬਲ ਡਬਲ ਗਾਡਰਾਂ ਦੇ ਕੇ ਉੱਥੇ ਥੱਲੇ ਚਣਾਈ ਚੌੜੀ ਪੂਰੀ ਕਰਕੇ ਲਾਤੀ। ਇੰਨਾ ਕਿਹੜਾ ਜ਼ੋਰ ਲਾਉਂਦਾ। ਬਹੁਤ ਸੋਹਣਾ ਕੰਮ ਆ ਬਾਈਆਂ ਦਾ, ਸਿਰਾ ਕਰਾਤਾ ਬਾਈ।